ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਅਸੀਂ ਆਏ ਹੋਏ ਹਾਂ ਜੈ ਸਿੰਘ ਵਾਲਾ, ਜੈ ਸਿੰਘ ਵਾਲਾ ਪਿੰਡ ਦੇ ਵਿੱਚ ਜੂਬਾ ਜੱਟ ਚੈਨਲ ਦੇ ਉੱਤੇ ਅਸੀਂ ਸ਼ੂਟ ਕਰਨ ਲੱਗੇ ਹਾਂ ਤੇ ਹਜੇ ਉਧਰ ਸਫਾਈਆਂ ਚੱਲ ਰਹੀਆਂ ਨੇ ਤੇ ਉਹਨਾਂ ਟਾਈਮ ਅਸੀਂ ਬੈਠ ਕੇ ਤੇ ਆਹ ਸਫਾਈ ਕਰਦੇ ਵੀ ਦਿਖਾਉਨੇ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਆਹ ਦਿਖਾਉਨੇ ਵੀ ਆਹ ਕਲਚਰ ਦੇਖੋ, ਜਿਹੜਾ ਚੀਜ਼ ਹੁਣ ਖਤਮ ਹੋ ਗਿਆ।
ਸਫਾਈ ਕਰਦੇ ਵੀ ਦਿਖਾ ਦਿਓ ਕਿਵੇਂ ਲੱਗੇ ਪਏ ਆ। ਦੇਖੋ ਉੱਪਰੋਂ ਝਾੜੂ, ਨਵਾਂ ਸਟਾਈਲ ਦਾ ਝਾੜੂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਇੱਧਰ ਆ ਮੇਰਾ ਕਲਚਰ ਦੇਖੋ, ਮੇਰਾ ਦੇਸੀ ਕਲਚਰ ਦੇਖੋ, ਠੀਕ ਹੈ ਜੀ। ਅੱਜ ਮੇਰੇ ਨਾਲ ਮੇਰਾ ਡੱਡੂ ਵੀ ਆਇਆ ਹੋਇਆ ਸ਼ੂਟ ਤੇ, ਠੀਕ ਹੈ ਨਾ। ਤੇ ਅੱਜ ਬੈਠ ਕੇ ਪਹਿਲਾਂ ਹੱਥ ਪੈਰ ਸੇਕਦੇ ਆ ਤੇ ਫਿਰ ਤੁਹਾਨੂੰ ਦਿਖਾਉਨੇ ਆ। ਸਰਪੰਚ ਲੈ ਵੀ ਦਿਖਾ ਮੁੰਡਿਆ ਕਿੱਦਾਂ ਕਿੱਦਾਂ ਕਰਕੇ ਇਹ ਅੰਗਰੇਜ਼ੀ ਝਾੜੂ ਉਹ ਆ ਰਿਹਾ ਸਰਪੰਚ।
ਅੰਗਰੇਜ਼ੀ ਝਾੜੂ ਦਿਖਾ ਦੇ। ਹਾਂ, ਚੱਲ ਝਾੜ ਜਾਣ ਦੇ, ਕੁਛ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਲਿਆਓ,
ਬੋਲਦੇ ਅਸੀਂ ਅੱਗੇ ਵੀ ਆ ਦੇ ਕੁਛ। ਮੈਂ
ਅੱਜ ਅਸੀਂ ਜੈ ਸਿੰਘ ਆਏ ਆ ਸ਼ੂਟ ਕਰਨ ਜੀ, ਤੇ ਤੁਹਾਨੂੰ ਦਿਖਾਉਣੇ ਆ ਮਾਹੌਲ ਇੱਥੋਂ ਦਾ।
ਇਹਦੇ ਨਾਲ ਤਾਂ ਨਾ ਹੀ ਹੁਣ ਲੈ ਜਾ, ਸਾਰਾ ਇੰਟਰੋਡਿਊਸ ਕਰਵਾ ਕੇ ਲਈ ਨਾਲ ਝਾੜੂ ਦਿਖਾ ਪਹਿਲਾਂ।
ਆਹ ਦੇਖੋ ਜੀ, ਅਸੀਂ ਝਾੜੂ ਲਿਆਂਦਾ ਅੱਜ, ਝਾੜੂ ਮਾਰ ਰਿਹਾ ਮੁੰਡਾ। ਇਹ ਯੂ ਐਸ ਏ ਤੋਂ ਆਇਆ ਮੁੰਡਾ ਜੀ, ਇਹ ਯੂ ਐਸ ਏ ਦੀ ਬਰੀਡ ਆ। ਇਹ ਕਹਿੰਦਾ ਸਾਡੇ ਝਾੜੂ ਨਹੀਂ ਹੁੰਦੇ ਉੱਧਰ,
ਐਂ ਲੱਗਦਾ ਹੈ ਡਾਇਲੌਗ।
ਐਂ ਚੱਲਦਾ ਕਹਿੰਦਾ ਉੱਧਰ।
ਹਮਾਰੇ ਯਹਾਂ ਐਸੇ ਹੀ ਹੋਤਾ ਹੈ। ਜਾਂ ਅੰਦਰ ਆਪਣਾ, ਹਾਂ, ਅੱਛਾ ਤਾਰੀ ਆ ਸੀ ਆਪਣਾ ਸ਼ੈਫ, ਸ਼ੈਫ ਤਾਰੀ।
ਇਹ ਆ ਤਾਰੀ, ਇਹ ਤਾਰੀ ਟੂ ਹੈ ਜੀ। ਇਹ ਸ਼ੈਫ ਆ ਮੁੰਡਾ, ਇਹਦੀ ਜ਼ਿੰਮੇਵਾਰੀ ਆ ਸਾਰੀ ਟੀਮ ਨੂੰ ਫਿੱਟ ਰੱਖਣੀ ਆ।
ਚਾਹ ਪਾਣੀ।
ਹਾਂ, ਤੇਲ ਪਾਣੀ ਸਾਰੀ ਟੀਮ ਦਾ ਪੂਰਾ ਕਰਨਾ ਇਹਨੇ ਮੁੰਡੇ ਨੇ, ਵੀ ਕੋਈ ਬੰਦਾ ਉਹ ਨਾ ਹੋ ਜੇ,
ਹੂੰ।
ਥੱਕ ਨਾ ਜਾਵੇ।
ਸੁਣਾਓ ਕੋਈ ਦੇਸੀ ਗੀਤ।
ਕਿਹੜਾ ਸੁਣਾਈਏ?
ਚਲੋ ਦੋਨੇ ਨਹੀਂ।
ਕਿਹੜਾ ਸੁਣਾਈਏ ਦੇਸੀ ਗੀਤ? ਹੈ ਯਾਦ ਕੋਈ? ਯਾਦ ਹੈ ਕੋਈ?
ਅੱਗ ਨਹੀਂ ਮੱਚਦੀ ਤੂੰ।
ਮਾੜਾ ਜਿਹਾ ਮਾਮੂ ਤੁਸੀਂ ਦੱਸ।
ਅੱਗ ਨਹੀਂ ਮੱਚ ਰਹੀ ਅਸਲ 'ਚ, ਤਾਂ ਨਹੀਂ ਗੀਤ ਆ ਰਹੇ।
ਯਾਦ ਨਹੀਂ ਜੀ ਗੀਤ।
ਬਾਈ ਤੁਹਾਨੂੰ ਕਹਿ ਨਾ, ਬਾਈ ਤੁਹਾਨੂੰ ਕਹਿ ਨਾ, ਹੁਣ ਸਰ ਮੈਨੂੰ ਐ ਲੱਗਿਆ ਨਾ ਕੀ ਕਰ।
ਹਾਂ ਹਾਂ, ਦੁਬਾਰਾ ਬੋਲੋ, ਕੀ ਕਹਿ ਰਹੇ ਹੋ?
हाँ,
ਬਸ ਫਿਰ ਤਾਰੀ ਨੂੰ ਢਾਹ ਲਓ, ਬਣਾ ਦਿਓ ਮੋਰ ਇਹਦਾ। ਹਾਂ,
ऐसे ऐसे करते हैं हम, ऐसे होता है मम्मी जी, ऐसे नहीं,
ਤੁਸੀਂ ਕੁਝ ਕਹੋਗੇ? ਤੁਸੀਂ ਕੁਝ ਸੁਣਾਓਗੇ ਆਪਣਾ ਗੀਤ? ਕਿਉਂ ਨਹੀਂ ਸੁਣਾਓਗੇ?
क्योंकि हमको आता नहीं।
आता नहीं?
नहीं।
आता तो है, जाता नहीं।
नहीं। मम्मी, ये तो झूठ है, ਹੁੰਦਾ ਤੁਹਾਨੂੰ।
ਗਾਣਾ ਤਾਂ ਬਹੁਤ ਸੋਹਣਾ। ਹਾਂ ਓਏ ਉਹ ਸੁਣਾ, ਜੁੱਤੀ ਕਸੂਰੀ।
नो। ਸੁਣਾਓ।
ਚਲੋ ਸੁਣਾ ਸੁਣਾ।
नो।
ਸੁਣਾ, ਚੱਲ ਇੱਕ ਸੁਣਾ, ਇੱਕ ਪੈਰਾ ਸੁਣਾ ਦੇ ਬਸ। ਸੁਣਾ।
ਮਾਸੀ ਨੂੰ ਸੁਣਾਓ।
ਹਾਂ, ਕਦੇ ਨਹੀਂ ਸੁਣਾਇਆ ਤੁਸੀਂ, ਸੁਣਾ।
ਹਾਂ, ਮਾਸੀ ਨੂੰ ਸੁਣਾਓ। नो। ਮਾਸੀ ਤੁਸੀਂ ਕਹੋ।
ਚਲੋ ਹੁਣ ਸੁਣਾਓ ਡੱਡੂ ਗੀਤ।
हम नहीं सुनाएंगे।
ਸੁਣਾ ਦੇ।
ਉਹ ਸੁਣਾਊਗੀ ਮੈਂ।
ਚੱਲ ਫਿਰ ਮਾੜਾ ਜਿਹਾ ਪੈਰਾ ਇੱਕ।
नहीं।
ਸੰਗ ਦੀ ਆ ਬਈ ਵੈਸੇ।
ਹੀਰ ਸੁਣਾ ਦੋ।
ਖੀਰ ਸੁਣਾ ਦੇ ਤੈਨੂੰ, ਖੀਰ ਨਾ ਖਵਾ ਦਿਆਂ ਤੈਨੂੰ।
ਹੀਰ ਆਖਦੀ ਵੇ ਜੋਗੀਆ।
ਲੈ।
ਉਧਰ ਦੇਖੋ,
ਓਏ ਹੋਏ, ਆਹ ਦੇਖੋ ਇੱਧਰ।
ਜੇ ਕਿਸੇ ਨੇ ਖਾਣਾ ਬੁੱਬਲਰ ਉਹਨਾਂ ਨੂੰ ਬੁਲਾ ਲਿਓ।
ਬਹੁਤ ਹੀ ਸੁਰੀਲੀ ਆਵਾਜ਼। ਨੇ
ਖੀਰ ਸੁਣਾ ਦੇ ਫਿਰ ਓਏ। ਖੀਰ ਨਹੀਂ, ਕੜਾਹ ਸੁਣਾ ਸਕਦਾ, ਇਸ ਕੜਾਹ ਖਾ ਕੇ ਆਏ ਆਂਟੀ।
ਕਿੱਥੇ ਖਾ ਕੇ ਆਏ ਹੋ?
ਬਹੁਤ ਸਵਾਦ ਬਈ, ਅਸੀਂ ਉਹ ਮੂੰਗ ਦਾਲ ਦਾ ਹਲਵਾ ਅਲਟੀਮੇਟ।
ਕਿੱਥੇ?
ਉਹ ਰਾਸਤੇ 'ਚ ਲੰਗਰ ਲੱਗਿਆ ਹੋਇਆ ਸੀ, ਮੈਂ ਇਹਨੂੰ ਕਿਹਾ ਮੈਂ ਲੰਗਰ ਲੱਗਿਆ ਹੋਇਆ ਬਣ ਕੇ ਜਾ ਵੜ, ਮੈਂ ਕਿਹਾ।
ਅੱਜ ਉਹ ਰਵੀ ਦਾ ਜਯੰਤੀ ਹੈ।
ਹਾਂ, ਤੇ ਬਈ ਹਲਵਾ ਬਣਾਇਆ ਹਰਪ੍ਰੀਤ, ਹਲਵਾ ਸੌਂ ਲੱਗਿਆ ਤੇਰੀ ਕੋਟੀ ਵਰਗਾ।
ਤੇ ਲਿਆ ਕੇ ਦਿੱਤਾ ਮਾਮੂ ਸਾਨੂੰ।
ਲਿਆ ਕੇ ਕੀ ਵੈਸੀ ਹੈ ਕਿ ਥਾਲੀ ਲੈ ਕੇ ਦੂਜੀ ਵਾਰੀ ਜਾਣ ਨੂੰ ਜੀ ਤਾਂ ਕਰਦਾ ਸਾਡਾ।
ਉਹਨੂੰ ਭੇਜ ਦਿੰਦੇ ਨਾ, ਉਹ ਤਾਂ ਸ਼ਕਲ ਦੇਖ ਕੇ ਦੇ ਦਿੰਦੇ। ਸ਼ਕਲ ਦੇਖ ਕੇ।
ਆ ਉਹਨੂੰ ਕਹਿੰਦੇ ਜਾਂ ਦੂਜੀ ਵਾਰ ਹੋਰ ਪਵਾ ਕੇ ਲੈ।
ਹਾਂ, ਲਓ ਜੀ, ਚਾਬੀ ਲੈ ਕੇ ਜਾ ਰਹੇ।
ਉਹ ਤਾਂ ਖਾਣ ਵਾਲੀ ਚੀਜ਼ ਹੈ, ਉਹ ਕਿਹੜੇ ਚੋਰੀ ਕਰਨ ਵਾਲੀ ਚੀਜ਼ ਹੈ ਨਾ ਵੀ।
ਹਾਂ ਆਂਟੀ, ਕੋਈ ਗੀਤ ਕੱਲੀ ਸੁਣਾ ਦੇ ਤੂੰ, ਇੰਨੇ ਗੀਤ ਸੁਣਾਉਣੀ ਹੁੰਨੀ ਆ।
ਯਾਦ ਹੀ ਨਹੀਂ ਹੁਣ ਤਾਂ, ਕੋਈ ਯਾਦ ਨਹੀਂ।
ਕੋਈ ਮਰਜ਼ੀ।
ਹੋਰ ਤੂੰ ਇਹ ਤਾਂ ਵਾਲਾ ਕੋਈ ਯਾਦ ਨਹੀਂ।
ਧੂਆਂ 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 ਸਾਡੀ ਅੱਖਾਂ 'ਚ ਪੈਂਦਾ ਧੂਆਂ।
ਹਾਂ, ਸੁਣ ਲਓ ਗੀਤ।
ਸੁਣ ਲਓ ਤੂੰ, ਸਤਿੰਦਰ ਸੁਣਾਊਗੀ, ਸੁਣਾ।
ਦੇਖੋ ਜੀ, ਹੁਣ ਸਾਰੇ ਬ੍ਰੇਕ ਤੇ ਬੈਠੇ ਰੋਟੀ ਖਾ ਰਹੇ ਆ।
ਤੂੰ ਕਿਉਂ ਨਹੀਂ ਖਾਧੀ ਰੋਟੀ?
ਹੂੰ
ਖਾਲਾ ਇੱਕ ਅੱਧੀ ਯਾਰ।
ਖਾਓ ਰੋਟੀ। ਕਿਉਂ ਨਹੀਂ ਖਾਧੀ ਮੁੰਡੇ ਨੇ ਰੋਟੀ? ਕਿਉਂ ਨਹੀਂ ਖਾਧੀ ਬਾਈ ਸੀ?
ਕਿਉਂ ਨਹੀਂ ਖਾਧੀ?
ਸਬਜ਼ੀ ਇੱਥੇ ਹੈਗੀ ਆ ਤਾਰੀ? ਹਾਂ
ਇਹ ਇਹ ਬੱਕਰੇ ਸੁਪਨੇ ਲਈ ਜਾਂਦਾ ਹੋਣਾ ਜੀ ਬਰਾਤ ਬਰਾਤ ਵਾਲੇ ਦੇ।
ਤਾਰੀ, ਕਿਵੇਂ ਆ ਤੂੰ? ਜਿਵੇਂ ਬੈਠਾ ਤੇ ਤੇਰਾ ਸਾਰਾ ਜ਼ੂਮ ਕਰਕੇ ਮੈਂ ਦਿਖਾ ਰਿਹਾ ਵੀ ਐ ਰੋਟੀ ਖਾਧੀ ਜਾ ਰਹੀ ਆ ਇੱਧਰ।
ਇਹ ਭਾਲਦਾ ਸੀ ਬੱਕਰਾ ਜੀ ਬਰਾਤ 'ਚ, ਤੇ ਹੁਣ ਇਹ ਕਿੱਥੇ ਖਾਂਦਾ ਆਲੂ ਪਕੌੜੇ?
ਹਾਂ ਹਾਂ
ਆਹ ਫੋਨ ਕਿਹਦਾ ਹੈ?
ਹੈ
ਸਬਜੀ ਜੀ। ਆਹ ਫੋਨ ਦੇ ਪਿੱਛੇ ਕੀ ਟੰਗ ਰੱਖਿਆ?
ਨਾ ਨਾ।
ਉਹ ਪਾਵਰ
ਕੀ ਟੰਗ ਰੱਖਿਆ ਸੀ?
ਬਾਈ ਸਬਜ਼ੀ ਲੈਣੀ ਹੈ ਤੁਸੀਂ?
ਹਾਂਜੀ, ਜੇ ਹੈਗੀ ਦੇ ਸਕਦੇ ਹੋ। ਲਿਆਓ ਫਿਰ।
ਫੋਨ ਤਾਂ ਨਵਾਂ ਨਵਾਂ ਨਿਕਲਿਆ।
ਹੈਂ, ਲਿਆਓ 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 ਲਿਆਓ।
ਨਾ ਤਾਂ ਓਕੇ।
ਆਂਟੀ, ਇਧਰ ਦਿਖਾ ਮੁਖੜਾ ਆਪਣਾ। ਕੈਸੇ ਹੋ?
ਵਧੀਆ।
ਕਿੰਨੀਆਂ ਰੋਟੀਆਂ ਖਾ ਚੁੱਕੇ ਹੋ? ਓਨਲੀ ਸਬਜ਼ੀ ਸਵਾਦ ਆ ਨਾ?
ਹਾਂ, ਅੱਧੀ ਛੱਡਤੀ।
ਅੱਧੀ ਛੱਡਤੀ।
ਹਾਂ, ਸਬਜ਼ੀ ਬਹੁਤ ਸਵਾਦ ਹੈ, ਸਬਜ਼ੀ ਖਾਈ ਜਾਂਦੇ।
ਸਬਜ਼ੀ ਬਹੁਤ ਸਵਾਦ ਬਣਾਈ ਮੁੰਡੇ ਨੇ। ਹਰਪ੍ਰੀਤ, ਰੋਟੀ ਕਿਉਂ ਨਹੀਂ ਖਾਧੀ ਤੁਸੀਂ?
ਨਹੀਂ ਮੰਮੀ, ਮੈਂ ਖਾ ਲਈ ਇੱਕ।
ਇੱਕ ਰੋਟੀ ਖਾ ਲਈ ਹੋ।
ਇਹ ਵੀ ਕਹਿੰਦੇ ਹੋਣੇ ਆ ਕਿ ਬੱਕਰਾ ਬੁੱਕਰਾ ਕਿੱਥੇ ਕਿੱਥੇ ਆਲੂ ਪਕੌੜੇ, ਇਹਨਾਂ ਨੂੰ ਕਿੱਥੇ ਸਵਾਦ ਲੱਗਦੇ ਜੀ ਆਲੂ ਪਕੌੜੇ।
ਹਾਂ, ਇਹ ਤਾਂ ਗੱਲ ਹੈ।
ਇਹਨਾਂ ਨੇ ਜਾਣਾ ਸੀ ਜੀ ਬਰਾਤ 'ਚ, ਉੱਥੇ ਮੀਟ ਖਾਣਾ ਸੀ, ਸ਼ਰਾਬਾਂ ਪੀਣੀਆਂ ਸੀ, ਪਕੌੜੇ ਖਾਣੇ ਸੀ, ਤੇ ਇਹਨਾਂ ਨੂੰ ਕੁਝ ਮਿਲਿਆ ਨਹੀਂ ਵਿਚਾਰਿਆਂ ਨੂੰ, ਹੁਣ ਭੁੱਖੇ ਆ ਗਏ, ਹੁਣ ਆਲੂ ਪਕੌੜੇ ਖਾਂਦੇ ਆ, ਦੇਖ ਲਓ।
ਹਾਂ, ਇੰਨੀ ਨਹੀਂ, ਅੱਧੀ। ਹਾਂ ਹਾਂ, ਪਕੌ ਹਾਂ ਵੇਖੋ ਪਕੌੜੇ ਵੀ ਹੈ, ਆਲੂ ਦੇ ਪਕੌੜੇ ਮੱਧ ਤੇ ਅਸੀਂ ਜਮਾ ਵੇਖੋ।
ਆਲੂ ਪਕੌੜੇ ਖਾਣੇ ਸਬਜੀ।
ਆ ਪਿਆ, ਲੈ ਜਾਓ ਡੱਬਾ ਜਾ ਕੇ।
ਕੀ ਗੱਲ ਆ?
ਦਾਲ ਬਹੁਤ ਸਵਾਦ ਆ।
ਮੁੱਛਾਂ ਮੂੰਝ ਮਾੜੀਆਂ ਜੀਆਂ
ਮੁੱਛਾਂ ਬਣਾਉਣੀਆਂ ਸੀ।
ਬਣਾ ਦਿੰਨੇ ਆ ਇੱਥੇ, ਜਿਵੇਂ ਬ- ਉਹ ਕੱਟਾ ਬੰਨ੍ਹਦੇ ਹੁੰਦੇ ਦਾਗ ਦੇਣ ਵੇਲੇ।
ਮੁੱਛਾਂ ਬਣਾਵਾਂਗੇ।
ਹੋਰ ਹੋਵੇ ਤਾਰੀ ਨੇ ਖਾ ਲਈ ਰੋਟੀ ਤੇ kikker Singh ਆਪ ਵੀ ਦਿਖਾ ਦਿਆਂ ਵੀ ਮੈਂ ਵੀ ਭਾਈ ਰੋਟੀ ਖਾਈ ਬੈਠਾ। ਅੱਜ ਮੇਰੇ ਚਿੱਟ ਜੀ ਵਾਲੀ ਨਹੀਂ ਦਿਖਦੀ ਪਈ।
ਹੂੰ।
ਚੱਲ ਕੋਈ ਗੱਲ ਨਹੀਂ, ਹੁਣ ਤਾਂ ਕੋਈ ਚੱਕਰ ਨਹੀਂ। ਹੁਣ ਹੁਣ ਚਿੱਟ ਆ ਜੂਗੀ ਤਾਂ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ, ਹਨਾ?
ਕੈਸੇ ਬੈਠੀ ਹੂੰ ਮੈਂ?
ਹੁਣ ਤਾਂ ਬਈ ਮਿਲ ਗਈ, ਹੁਣ ਤਾਂ ਕੋਈ ਚੱਕਰ ਹੀ ਨਹੀਂ ਹੈ ਨਾ।
ਹੂੰ।
ਕਿਵੇਂ, ਠੀਕ ਹੈ ਨਾ?
ਕੈਮ।
ਹੁਣ ਤਾਂ ਭਾਵੇਂ ਚਿੱਟੇ ਹੋ ਜਾਣ ਮੇਰੇ, ਕੋਈ ਚੱਕਰ ਨਹੀਂ।
ਨਹੀਂ।
ਨਹੀਂ, ਮੈਂ ਇੱਦਾਂ ਵੀ ਸੋਹਣਾ ਲੱਗਦਾ।
ਹਾਂਜੀ।
ਕਮੈਂਟ ਕਰਕੇ ਦੱਸਿਓ ਬਈ ਇਹ ਬੰਦਾ ਕਿਹੜਾ ਕਿਹੜਾ ਸੋਚਦਾ ਵੀ ਵਿਆਹ ਤੋਂ ਬਾਅਦ ਵੀ ਜੇ ਚਿੱਟੇ ਆ ਜਾਂਦੇ ਚੱਲ ਕੋਈ ਗੱਲ ਨਹੀਂ ਯਾਰ ਹੁਣ, ਤੇ ਵਿਆਹ ਤੋਂ ਪਹਿਲਾਂ ਕਿਹੜਾ ਕਿਹੜਾ ਬੰਦਾ ਇਹ ਗੱਲਾਂ ਸੋਚਦਾ ਵੀ ਯਾਰ ਆਪਦੀ ਜੇ ਇੱਕ ਵੀ ਚਿੱਟਾ ਵਾਲ ਆ ਰਿਹਾ ਉਹਨੂੰ ਛੇਤੀ ਛੇਤੀ ਲੁਕੋ ਲਈਏ, ਕਲਫ ਲਾ ਲਈਏ ਦਾੜੀ ਦੇ ਉੱਤੇ ਤਾਂ ਕਿ ਕੋਈ ਕਿਸੇ ਨੂੰ ਦਿਖੇ ਨਾ, ਪਤਾ ਨਾ ਲੱਗੇ ਵੀ ਸਾਡੇ ਵਾਲ ਚਿੱਟੇ ਆਏ ਹੋਏ ਨੇ। ਵੈਸੇ ਮੈਂ ਤਾਂ ਪਹਿਲਾਂ ਵੀ ਕਦੇ ਲੁਕੋਇਆ ਨਹੀਂ ਹੈਗਾ ਸੀ ਤੇ ਹੁਣ ਵੀ ਕਦੇ ਨਹੀਂ ਲੁਕਾਉਂਦਾ, ਤੇ ਵੈਸੇ ਕਦੇ ਕਦੇ ਲਾ ਲਈਦੀ ਆ ਮਾੜਾ ਮੋਟਾ ਕਲਰ ਕੁਲਰ ਕਦੇ, ਪਰ ਵੈਸੇ ਮੈਂ ਹੁਣ ਲਾਉਂਦਾ ਨਹੀਂ। ਮੈਂ ਕਿਹਾ ਇਹ ਤਾਂ ਨੈਚੁਰਲ ਦਾੜੀ ਰੱਖਣੀ ਆ, ਇਸ ਕਰਕੇ ਇੱਦਾਂ ਹੀ ਚੱਲੋ। ਲਓ ਜੀ, ਦੂਜੀ ਸਟੋਰੀ ਹੁਣ ਸ਼ੁਰੂ ਹੋ ਗਈ ਹੈ ਤੇ ਦੂਜੀ ਸਟੋਰੀ ਅਸੀਂ ਜਿਹੜੀ ਬਣੀ ਉਹ ਸੀਰੀਅਸ ਮੁੱਦੇ ਦੇ ਉੱਤੇ ਸ਼ੁਰੂ ਕੀਤੀ ਆ।
ਆਪਾਂ ਰੋਟੀ ਗ- ਗਲਤ ਖਾ ਲਈ, ਖਾਣੀ ਨਹੀਂ ਸੀ।
ਵੈਸੇ ਤਾਂ ਇਹ ਕਹਾਣੀ ਇੱਦਾਂ ਦੀ ਹੈ ਕਿ ਸਾਰਿਆਂ ਨੂੰ ਇਹ ਕਹਾਣੀ ਬਾਰੇ ਪਤਾ ਹੀ ਹੈ, ਹਨਾ। ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਦਾਜ ਦੇਣਾ ਮਾੜੀ ਗੱਲ ਹੈ, ਨਸ਼ੇ ਕਰਨੇ ਵੀ ਮਾੜੀ ਗੱਲ ਹੈ, ਅਤੇ ਹੋਰ ਸਾਰੀਆਂ ਚੀਜ਼ਾਂ ਜੋ ਸਮਾਜਿਕ ਕੁਰੀਤੀਆਂ ਨੇ ਜਿਨ੍ਹਾਂ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਪਰ ਹਰ ਇੱਕ ਘਰ ਦੀ ਜਿਹੜੀ ਕਹਾਣੀ ਹੁੰਦੀ ਉਹ ਨਵੀਂ ਕਹਾਣੀ ਹੁੰਦੀ ਹੈ, ਤੁਹਾਨੂੰ ਵੀ ਪਤਾ ਹੈ ਨਾ। ਤਾਂ ਉਸੇ ਤਰ੍ਹਾਂ ਜਿਹੜੀ ਅੱਜ ਆਪਣੀ ਇਸ ਕਹਾਣੀ ਨਵੀਂ ਸ਼ੁਰੂ ਕੀਤੀ ਹੈ ਨਾ, ਅਤੇ ਉਹਦੇ ਵਿੱਚ ਮਤਲਬ ਕਿ ਇਹ ਹੈ ਕਿ ਇੱਕ ਪਰਿਵਾਰ, ਗਰੀਬ ਪਰਿਵਾਰ ਜਿਹੜੇ ਨੇ, ਜਿਨ੍ਹਾਂ ਦੇ ਪੁੱਤ ਜਾਂ ਜਿਨ੍ਹਾਂ ਦੇ ਘਰ ਵਾਲੇ ਜਾਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਹੜੇ ਨਸ਼ਿਆਂ ਦੇ ਵਿੱਚ ਪੈ ਗਏ ਨੇ, ਅਤੇ ਉਹਨਾਂ ਦੇ ਘਰਾਂ ਦੇ ਕੀ ਹਾਲਾਤ ਬਣੇ ਨੇ ਬਾਅਦ 'ਚ, ਅਤੇ ਉਹਨਾਂ ਦੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਹੈ, ਰਹਿਣ ਸਹਿਣ ਆ, ਉਹ ਕਿੱਦਾਂ ਦਾ, ਕਿਵੇਂ ਹਾਲਾਤਾਂ 'ਚ ਉਹ ਰੋਜ਼ ਦੀ ਜਿਹੜੀ ਰੋਟੀ ਹੈ ਉਹ ਖਾ ਕੇ ਪੈਂਦੇ ਨੇ, ਕਿਵੇਂ ਉਹਨਾਂ ਦੇ ਘਰਾਂ ਦੇ ਵਿੱਚ ਰੋਜ਼ ਕਲੇਸ਼ ਹੁੰਦਾ, ਕਿਉਂਕਿ ਜਿਹੜਾ ਬੰਦੇ ਨੇ ਨਸ਼ਾ ਕਰਨਾ ਉਹਨੇ ਰੋਜ਼ ਹੀ ਕਰਨਾ ਅਤੇ ਉਹਨੂੰ ਰੋਜ਼ ਹੀ ਨਸ਼ਾ ਚਾਹੀਦਾ ਹੁੰਦਾ। ਇਸ ਕਰਕੇ ਤੁਸੀਂ ਕਹਾਣੀ ਜ਼ਰੂਰ ਦੇਖਿਓ ਜੂਬਾ ਜੱਟ ਚੈਨਲ ਦੇ ਉੱਤੇ। ਹੁਣ ਮੈਂ ਤੁਹਾਨੂੰ ਬਾਕੀ ਆਰਟਿਸਟਾਂ ਨਾਲ ਮਿਲਾਉ। ਪਾਤਰ ਨੇ ਮੇਰੇ ਸਿਸਟਰ ਭਾਈ ਬੰਤ ਕੌਰ, ਅਤੇ ਜਿਨ੍ਹਾਂ ਨੂੰ ਬੰਤੋ ਵੀ ਕਹਿੰਦੇ ਆ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਕਿਵੇਂ ਬਣੇ
ਠੀਕ, ਵਧੀਆ।
ਅਤੇ ਕਿੱਦਾਂ ਦੀ ਕਹਾਣੀ ਹੈ?
ਨਸ਼ੇੜੀ ਘਰ ਵਾਲਾ।
ਨਸ਼ੇੜੀ ਘਰ ਵਾਲਾ।
ਹਾਂ, ਗਰੀਬ।
ਤੇ ਗਰੀਬ ਪਰਿਵਾਰ ਦੇ ਵਿੱਚ ਹਨਾ, ਤੇ ਕਿਵੇਂ ਲੱਗ ਰਿਹਾ ਕੰਮ ਕਰਕੇ?
ਵਧੀਆ ਲੱਗਦਾ।
ਤੇ ਇੱਕ ਜਦੋਂ ਕਿਸੇ ਜਿਵੇਂ ਨਸ਼ੇੜੀ ਲੋਕ ਹੁੰਦੇ ਨੇ, ਉਹਨਾਂ ਦੇ ਉਹਨਾਂ ਦੀ ਜ਼ਿੰਦਗੀ ਜਿਉਂ ਕੇ ਕਿਵੇਂ ਕਿੰਨਾ ਕੁ ਦੁੱਖ ਲੱਗਦਾ ਤੇ ਕਿੰਨਾ ਕੁ ਐਂ ਲੱਗਦਾ ਵੀ ਕਿੰਨੀਆਂ ਕੁ ਔਖੀਆਂ ਹੋਣਗੀਆਂ ਉਹ ਔਰਤਾਂ?
ਬਹੁਤ ਦੁੱਖ ਲੱਗਦਾ ਜਦੋਂ ਜਾਂ ਕੋਈ ਕਿਸੇ ਦਾ ਧੀ ਪੁੱਤ ਇਦਾਂ ਦਾ ਨਿਕਲ ਜੇ ਜਾਂ ਘਰ ਵਾਲਾ ਨਸ਼ੇੜੀ ਹੋਵੇ, ਤੇ ਦੁਖੀ ਹੁੰਦੀਆਂ ਨੇ ਵਿਚਾਰੀਆਂ, ਸੌਖੀਆਂ ਤੇ ਕਿਹੜੇ ਪਾਸੇ ਹੁੰਦੀਆਂ ਨੇ।
ਹਾਂ, ਸੌਖੇ ਦਾ ਕਿਦਾਂ
ਔਖੀ ਹੁੰਦੀ ਆ, ਪਰ ਸਰਦਾ ਨਹੀਂ ਹੁੰਦਾ ਇੱਕ ਬੰਦੇ ਨੂੰ ਜਿਉਂ ਬਿਨਾਂ।
ਹਾਂ। ਆਂਟੀ, ਤੁਸੀਂ ਕੁਝ ਕਹਿਣਾ ਚਾਹੋਗੇ? ਆਂਟੀ ਨੇ ਹਾਂ ਹਾਂ।
ਬਸ ਐਂ ਕਹਿੰਦੇ ਆ ਵੀ ਵਾਹਿਗੁਰੂ ਕਿਸੇ ਦਾ ਤਾਂ ਘਰ ਵਾਲਾ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ, ਕਿਸੇ ਦਾ ਪੁੱਤ ਨਾ ਕਰਦਾ ਹੋਵੇ। ਜਿਨ੍ਹਾਂ ਦੇ ਘਰ ਵਾਲੇ ਜਾਂ ਪੁੱਤ ਨਸ਼ਾ ਪੱਤਾ ਕਰਦੇ ਆ, ਉਹ ਮਾਵਾਂ ਨੂੰ ਪੁੱਛ ਕੇ ਦੇਖੋ ਜਾਂ ਘਰ ਵਾਲੀਆਂ ਨੂੰ ਪੁੱਛ ਕੇ ਦੇਖੋ, ਬਹੁਤ ਦੁਖੀ ਹੈ। ਕਿਉਂਕਿ ਨਾ ਤਾਂ ਕੋਈ ਘਰ ਵਿੱਚ ਰੁਪਈਆ ਜੁੜਦਾ ਤੇ ਨਾ ਹੀ ਨਸ਼ੇੜੀ ਜੁੜਨ ਦਿੰਦੇ ਆ।
ਹੂੰ
ਬਸ ਇੱਕ ਠੀਕ ਹੈ ਵੀ ਰੋਟੀ ਸੁਬਾਹ ਸ਼ਾਮ ਖਾ ਲਈ ਤੇ ਪੈ ਗਈ। ਤੇ ਵੀ ਐਂ ਕਹਿੰਦੇ ਆ ਵੀ ਅੱਜ ਕੱਲ੍ਹ ਦੇ ਹਾਲਾਤਾਂ ਨੂੰ ਵੇਖ ਕੇ ਅੱਗੇ ਸੁਧਰੋ।
ਸੁਧਰੋ, ਬਿਲਕੁਲ। ਕੀ ਕਰ ਰਹੇ ਹੋ ਆਂਟੀ ਤੁਸੀਂ?
ਮੈਂ ਤਾਂ ਦੇਖੋ ਜੀ ਸਲਾਈਆਂ ਬੁਣੀ ਜਾਂਦੀ ਆ, ਹੈਂ ਸਕੀਵੀ ਬੁਣੀ ਸੀ ਤੇ ਮੈਂ ਆਖਿਆ ਚੱਲ ਹੁਣ ਮੈਂ ਫ੍ਰੀ ਐ, ਚਾਰ ਸਲਾਈਆਂ ਹੀ ਪਾ ਲਾਂ।
ਇੱਕ ਸੀਨ ਕਰਕੇ ਉਸ ਤੋਂ ਬਾਅਦ ਆਂਟੀ ਆਪਦੀ ਆ ਕੋਟੀ ਬੁਣਨ ਲੱਗ ਜਾਂਦੇ ਨੇ।
ਹਾਂਜੀ।
ਡਬਲ ਡਬਲ ਕੰਮ ਕਰਦੇ ਆਂਟੀ, ਦੋ ਦੋ ਥਾਂ ਤੇ ਪੈਸੇ ਕਮਾਉਂਦੇ ਨੇ। ਹਜੇ ਤਾਂ ਆਂਟੀ ਦੇ ਹੱਥ ਦੋ ਨੇ ਹਨਾ?
ਹਾਂ, ਜੇ ਕਿਤੇ ਚਾਰ ਹੁੰਦੇ ਫਿਰ ਦੇਖਦੇ।
ਫਿਰ ਦੋ ਕੋਟੀਆਂ ਲੱਗੀਆਂ ਹੋਣਗੀਆਂ ਸੀ ਨਾ।
ਹਾਂ,
ਤੇ ਦੋ ਹੱਥ ਇਹਨੇ ਘਰੇ ਛੱਡੇ ਆਉਣੇ ਸੀਗੇ।
ਘਰੇ ਛੱਡੀ।
ਦੋ ਦੋ ਹੱਥ ਘਰੇ ਛੱਡੇ ਹੋਣੇ। ਤੇ ਉਹ ਸਰਪੰਚ ਵਰਗੇ ਮਤਲਬ ਸੀਨ ਲਾ ਕੇ ਆ ਗਏ ਨੇ। ਕੀ ਬਣਿਆ, ਕੀ ਹੋਇਆ ਤੁਹਾਡੇ ਨਾਲ, ਕੀ ਹਾਦਸਾ ਵਾਪਰ ਗਿਆ?
ਪੈਸੇ ਖੋ ਕੇ ਭੱਜ ਗਿਆ ਜੀ ਆਹ।
ਆਹ।
ਮੈਂ ਤਾਂ ਆ ਖੜਾ, ਮੈਂ ਕਿਤੇ
ਫੜ ਖਾ, ਇਹ ਕਿਤੇ ਇਹ ਤਾਂ ਖੜਾ।
ਇਹ ਪਾਲੋ ਦਾ ਮੁੰਡਾ ਜੀ।
ਹਾਂ, ਬਸ ਫਿਰ ਜਿਹੜਾ ਪਾਲੋ ਦਾ ਮੁੰਡਾ ਉਹ ਤਾਂ ਫਿਰ ਖੋ ਕੇ ਭੱਜੂਗਾ ਪੈਸੇ।
ਮੈਂ ਕਿਹਾ ਕੰਜਰ ਨੂੰ, ਮੈਂ ਸੌ ਪੰਜਾਹ ਦੇ ਦੇ, ਮੈਂ ਵੀ ਵਧੀਆ ਪਊਆ ਲਾ ਲੂੰਗਾ।
ਹਾਂ।
ਤੂੰ ਮਰ ਲੂੰਗਾ ਇਸ ਉਮਰ 'ਚ।
ਹਾਂ, ਚੱਲ ਕੋਈ ਗੱਲ ਨਹੀਂ।
ਚਾਰ ਅੰਡੇ ਵੀ ਖਾਣੇ।
ਇਹ ਆ ਦੇਖੋ ਜੀ ਇੱਧਰ ਕੰਮ ਮਿਹਨਤਾਂ ਹੁੰਦੀਆਂ। ਵਾਹ ਵੀ ਵਾਹ, ਜਿਉਂਦਾ ਰਹਿ ਪੁੱਤਰਾ। ਕੰਪਲੀਟ ਕਰਕੇ ਸਾਰੇ ਕਲਾਕਾਰ ਹੁਣ ਆਏ ਖੜੇ ਨੇ ਤੇ ਆਹ ਦੇਖੋ ਤਿਆਰੀਆਂ ਚੱਲ ਰਹੀਆਂ। ਚੁੰਨੀਆਂ ਚੁੰਨੀਆਂ ਦੀਆਂ ਤੇ ਵੱਜ ਰਹੀਆਂ, ਚੁੰਨੀਆਂ ਨੂੰ ਗੋਟੇ ਲੱਗ ਰਹੇ ਨੇ।
ਹਾਂ।
ਆਪਣਾ ਪੈਕਅਪ ਕਰ ਲਿਆ ਹੈ।
ਕੀ ਕਰ ਲਿਆ ਆਪਨੇ?
ਪੈਕਅਪ।
ਅੱਛਾ ਜੀ, ਹੁਣ ਰੈਡੀ ਹੋ ਗਏ ਹੋ ਤੁਸੀਂ?
ਯੈਸ।
ਇਹ ਮੇਰੇ ਕੱਪੜੇ ਜਿਹੜੇ ਤੈਅ ਮਾਰਨ ਵਾਲੇ ਪਏ ਨੇ।
ਇਹ ਅਸੀਂ ਤੈਅ ਮਾਰਨ ਲੱਗੇ ਹੋਏ ਆ।
ਬਾਹਰੋਂ ਕਿੰਨੇ ਦੀ?
ਪੱਚੀ ਕੁ ਮਿੰਟਾਂ ਦੀ।
ਬਹੁਤ ਤਿਆਰੀ ਕਰ ਲਈ ਭਾਈ ਆਪਦੀ ਤੁਸੀਂ?
ਤਿਆਰ ਆ ਭਾਈ, ਜਾਂਦੇ ਆ।
ਬਸ ਹੁਣ ਆਪਾਂ ਜਾ ਰਹੇ ਹਾਂ। ਨਹੀਂ, ਬਸ ਹੁਣ ਕੰਪਲੀਟ ਹੋ ਗਈ ਹੈ। ਹਾਂਜੀ, ਪੈਕਅਪ। ਸਤਨਾਮ ਵਾਹਿਗੁਰੂ। ਲਓ ਬਈ ਸਮਾਨ ਚੱਕੋ ਸਾਰੇ ਜਣੇ ਆਪਦਾ ਆਪਦਾ। ਹਾਂ, ਮਾਈਕ ਬੰਦ ਕਰੋ। ਇਹ ਦੇਖੋ ਬਈ ਹੁਣ ਸਾਰੇ ਜਣੇ ਆਪਦੀ ਆਪਦੀਆਂ ਤਿਆਰੀਆਂ ਕਰਕੇ ਹੁਣ ਲਾ ਕੇ ਲੋਕ ਲੁਕ ਰੱਖ ਲਓ ਬਸ। हेलो हरप्रीत, कैसे हो?
अच्छी हूँ, आप बताओ।
मुझे आपकी चोरी पता चल गई।
कौन सी?
आपने अमरूद चोरी करके खाए।
ਹਮ, ਚੋਰੀ ਉਹਨੇ ਵਿੱਕੀ ਨੇ ਕੀਤੇ ਸੀਗੇ, ਬਟ ਮੈਂ ਮੂਰੇ ਇੱਧਰ ਖੜੀ ਸੀ ਕਿਉਂਕਿ ਉਹਦੇ ਮੂਰੇ ਕੈਮਰਾ ਸੀ ਨਾ, ਮੈਂ ਕੈਮਰੇ ਵਿੱਚ ਨਹੀਂ ਆਈ।
किसने चोरी किया? ਹੂੰ ਕੈਮਰੇ 'ਚ ਤੂੰ ਨਹੀਂ ਆਈ, ਤੋੜ ਕੇ ਉਹ ਲੈ ਕੇ ਆਇਆ।
ਨਹੀਂ ਆਈ। ਹਾਂ, ਵਿੱਕੀ ਲੈ ਕੇ ਆਇਆ, ਇਹਨੇ ਚੋਰੀ ਕੀਤੀ ਮਤਲਬ।
ਅੱਛਾ, ਚੋਰੀ ਤੂੰ ਕੀਤੀ ਆ?
ਮੈਂ।
You are ਦਾ ਚੋਰ, you are ਡਰਾ। ਉਹ ਬਲੌਗ 'ਚ ਬੋਲਤਾ ਐ ਕਰਕੇ, ਉਹ ਫਿਲਮ 'ਚ ਸੀਗਾ। ਹਾਂ, ਕਿਵੇਂ ਆਂਟੀ?
ਠੀਕ ਹੈ ਜੀ।
ਚੰਨੇ ਚੰਨੋ ਗੱਡੀ ਲਿਆਓ, ਚਲੋ ਇੱਧਰ ਲਿਆਓ, ਇੱਧਰ ਲਿਆਓ, ਇੱਧਰ ਲਿਆਓ। ਹਾਂ ਚਲੋ, ਇਹ ਉਹ ਗਿਆ, ਦੇਖੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਚਲੋ ਛੱਡੋ, ਇਹ ਉਹ ਲਿਆਓ, ਆ ਜਾ, ਆ ਜਾ, ਆ ਜਾ। ਦੇਖੋ ਇੰਨਾ ਪਿਆਰਾ ਬੱਚਾ ਸਾਡਾ ਬਾਈ। ਹਾਂ ਖੇਡ ਲੈ ਇੱਥੇ ਬਹਿ ਜਾ, ਸਿੱਟ। ਲਓ ਜੀ, ਚੰਨੋ ਬੈਠ ਗਈ ਸਾਡੀ ਹੁਣ ਖੇਡਣ ਵਾਸਤੇ। ਇਹ ਸਵੇਰ ਦੀ ਬਸ ਇਦਾਂ ਹੀ। ਉਹ ਮੈਂ ਸਿੱਟ ਦਿੰਦਾ ਸੀ ਇਹਦੀ ਬਾਲ ਜੀ। ਕੀ ਹੈ ਹੱਡੀ ਜੀ? ਹਾਂ ਕੀ ਹੈ? ਉਹ ਲੈ ਜਾ ਕੇ, ਉਹ ਲੈ ਹੱਡੀ, ਉਹ ਲੈ ਕੇ ਜਾ ਕੇ, ਲੈ ਜਾ ਕੇ, ਜਾ ਕੇ, ਜਾ ਕੇ। ਆਹ, ਦੇਖੋ ਕਿੱਡੇ ਸਿਆਣੇ। ਇਹ ਆ ਗਈ। ਆਜੋ, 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 ਆਜੋ। ਲਿਆ, ਲੈ ਫੜਾ ਦੋ। ਨਹੀਂ ਬਣਾਉਣੀ? ਲੈ ਫੜਾ, ਪਹਿਲਾਂ ਖੇਡੂ ਫਿਰ ਮੈਨੂੰ ਫੜਾਓ। ਵੀ ਤੂੰ ਸਿੱਟ ਮੈਨੂੰ, ਆਪਣੇ ਵੀ ਕਹਿ ਦਿੰਦੀ ਹੈ। ਹੂੰ ਚੰਨੂ, ਓਏ ਹੋਏ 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 ਓਏ ਹੈਂ। ਜਦੋਂ ਉਹਦੀ ਪੀਂ ਵੱਜਦੀ ਆਪਣੇ ਆਪ ਹੀ ਡਰ ਜਾਂਦੀ ਚੰਨੂ। ਚੰਨੂ ਇਹ ਤੇ ਨਹੀਂ, ਇਹਦੇ ਲਿਆ ਉਧਰ ਆ ਆ ਜਾਂਦਾ। ਇਹ ਇਹ ਚੰਨੂ, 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 ਚੰਨੂ। ਨੋ। ਹਾਂ ਬੇਟਾ, sit down, sit down, sit, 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 sit. ਕਿਉਂ ਬੇਇੱਜ਼ਤੀ ਕਰਾਉਣੀ? ਸਿਟ ਹੋ ਜਾ। ਹਾਂ ਦੇਖੋ ਜੀ, ਐ ਛੱਡਾ ਇਹ ਵਾਲਾ। ਹੈਲੋ ਕਰ ਦੋ ਪੁੱਤ, ਹੈਲੋ। ਹੁਣ ਬੀਜੀ ਹੈਲੋ ਕਰ ਦੋ। Shake hand, shake hand, shake hand, shake hand. No, handshake ਕਰੋ, ਹੈਂਡਸ਼ੇਕ। ਹੁਣ ਤਾਂ ਖੇਡਣ 'ਚ ਮਸਤ ਹੈ। ਨਹੀਂ, ਮੈਂ ਨਹੀਂ ਖੇਡਦਾ ਫਿਰ, ਜਾ ਤੂੰ ਲ- ਪਹਿਲਾਂ ਹੈਂਡਸ਼ੇਕ ਕਰ, ਹੈਂਡਸ਼ੇਕ, ਹੈਂਡਸ਼ੇਕ ਕਰੋ, ਕਰੋ ਹੈਂਡਸ਼ੇਕ, ਹੈਂਡਸ਼ੇਕ ਕਰੋ। ਨਿਕ ਹਾਂ, very nice. Next, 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 no, next, next. ਆਲਾ ਕਰੋ। <laughs>